Amritsar ਦਿਹਾਤੀ ਅਧੀਨ ਹਲਕਾ ਮਜੀਠਾ ਦੇ ਪਿੰਡ ਪੁਰਾਣਾ ਤਨੇਲ ਤੋਂ ਐਸਸੀ ਭਾਈਚਾਰੇ ਦੇ ਪੀੜਤ ਪਰਿਵਾਰਾਂ, ਜਿਨ੍ਹਾਂ ਵਿੱਚ ਮਨਜੀਤ ਸਿੰਘ ਪੁੱਤਰ ਪਾਲ ਸਿੰਘ, ਫੁੰਮਣ ਸਿੰਘ ਪੁੱਤਰ ਜੱਸਾ ਸਿੰਘ ਸਮੇਤ ਕੁੱਲ 51 ਲਾਭਪਾਤਰੀ ਵਾਸੀ ਪਿੰਡ ਪੁਹਾਣਾ ਤਨੇਲ, ਬਲਾਕ ਤਰਸਿੱਕਾ, ਜ਼ਿਲ੍ਹਾ ਅੰਮ੍ਰਿਤਸਰ ਦੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। 2016 ਵਿੱਚ ਅਕਾਲੀ ਦਲ ਦੀ ਸਰਕਾਰ ਵੱਲੋਂ ਅਤੇ ਉਸ ਸਮੇਂ ਦੇ ਮੌਜੂਦਾ ਪੰਚਾਇਤ ਵੱਲੋਂ ਰਿਹਾਇਸ਼ ਲਈ ਪੰਚਾਇਤੀ ਜ਼ਮੀਨ ਵਿੱਚੋਂ 5-5 ਮਰਲੇ ਦੇ ਪਲਾਟ ਦਿੱਤੇ ਗਏ ਸਨ, ਜਿਸ ਉੱਪਰ ਕਈ ਲਾਭਪਾਤਰੀਆਂ ਵੱਲੋਂ ਮਕਾਨ ਬਣਾ ਕੇ ਰਿਹਾਇਸ਼ ਕਰਨ ਲਈ ਤਿਆਰੀ ਅਧੀਨ ਮਕਾਨ ਸਨ, ਜਦੋਂ ਕਿ ਮੌਜੂਦਾ ਸਰਪੰਚ ਮਨਦੀਪ ਸਿੰਘ ਤੇ ਪੰਚਾਇਤ ਵੱਲੋਂ 10-12 ਵਿਅਕਤੀਆਂ ਨੂੰ ਨਾਲ ਲਿਆ ਕੇ 3 ਜੇਸੀਬੀ ਮਸ਼ੀਨਾਂ, 4 ਟਰੈਕਟਰ ਟਰਾਲੀਆਂ ਲਿਆ ਕੇ ਛੁੱਟੀ ਵਾਲੇ ਦਿਨ ਸਾਡੇ ਬਣੇ ਮਕਾਨਾਂ ਨੂੰ ਢਾਉਣਾ ਸ਼ੁਰੂ ਕਰ ਦਿੱਤਾ। ਇਸ ਮੌਕੇ ਤੇ ਉਹਨਾਂ ਨੇ ਸਾਨੂੰ ਮੰਦਾ ਚੰਗਾ ਵੀ ਕਿਹਾ ਹੈ। ਇਹਨਾਂ ਪੀੜਤਾਂ ਦਾ ਕਹਿਣਾ ਹੈ ਕਿ ਸਰਪੰਚ ਮਨਦੀਪ ਸਿੰਘ ਵੱਲੋਂ ਗੋਲੀ ਮਾਰਨ ਦੀ ਵੀ ਧਮਕੀ ਦਿੱਤੀ ਗਈ। ਬੀਡੀਪੀਓ ਤਰਸਿੱਕਾ ਦਾ ਕਹਿਣਾ ਹੈ ਕਿ ਕੁਝ ਪਰਿਵਾਰਾਂ ਵੱਲੋਂ ਉਹਨਾਂ ਨੂੰ ਦਸਤਾਵੇਜ਼ ਦਿੱਤੇ ਗਏ ਹਨ, ਜਿਸ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾਂ ਜੀ ਤੁਹਾਡਾ, ਕਿਹੜਾ ਪਿੰਡ ਜੀ?
ਕੁਲਵਿੰਦਰ ਕੌਰ।
ਕੁਲਵਿੰਦਰ ਕੌਰ ਜੀ, ਕੀ ਗੱਲ ਹੋਈ ਤੁਹਾਡੇ ਪਿੰਡ?
ਹਾਂਜੀ, ਅਸੀਂ ਤੂੰ ਕਮਰੇ ਪਾਏ ਆ ਉੱਥੇ ਤੇ ਸਾਡੀ ਮਾਲ ਡੰਗਰ ਲਈ ਅਸੀਂ ਤੂੜੀ ਪਾਈ ਆ ਪਲਾਟਾਂ 'ਚ।
ਕਿੱਥੇ ਕਮਰੇ ਪਾਏ ਆ ਜੀ? ਜੀ।
ਹਾਂਜੀ, ਤੇ ਉਹਨਾਂ ਨੇ ਅੱਜ ਢਾਹ ਤੇ ਆ।
ਤੇ ਕੀ ਹੋਇਆ? ਕਿਹਨਾਂ ਨੇ?
ਇਹ ਕਿ ਮਨਦੀਪ ਸਿੰਘ ਸਰਪੰਚ ਨੇ ਤੇ ਨਾਲ ਸਵਿੰਦਰ ਸਿੰਘ ਸਰਪੰਚ ਆ ਸਾਬਕਾ।
ਕੀ ਕਹਿਣਾ ਚਾਹੁੰਦੇ ਤੁਸੀਂ, ਸਰਕਾਰ ਕੋਲ ਕੀ ਮੰਗ ਕਰਦੇ ਜੀ?
ਅਸੀਂ ਇਹੋ ਮੰਗ ਕਰਦੇ ਵੀ ਸਾਡਾ ਹੱਕ ਸਾਨੂੰ ਚਾਹੀਦਾ।
ਇਹ ਜਿਹੜੀਆਂ ਮਸ਼ੀਨਾਂ ਲਾਈਆਂ ਜੇ ਪ੍ਰਾਈਵੇਟ ਜੇ ਕਿ ਸਰਕਾਰੀ ਜੇ?
ਉਹਨਾਂ ਦੀਆਂ ਜੀ।
ਕਿਹਨਾਂ ਦੀਆਂ?
ਦੀ ਮਨਦੀਪ ਸਿੰਘ ਸਰਪੰਚ ਦੀਆਂ, ਮੌਜੂਦੇ ਸਰਪੰਚ ਦੀਆਂ।
ਪਿੰਡ ਪੁਰਾਣਾ ਤਨੇਲ, ਹਰਦੇਵ ਸਿੰਘ ਨਾਮ ਮੇਰਾ ਆਪਣਾ। ਇਹ ਨਾ ਵੰਡੀਆਂ ਹੈਗੀਆਂ ਇਹਨਾਂ ਨੂੰ ਜਗ੍ਹਾ, ਪਲਾਟ ਵੰਡੇ ਸੀ ਐਸੀ ਬਰਾਦਰੀ ਨੂੰ ਅਕਾਲੀ ਸਰਕਾਰ ਦੇ ਵੇਲੇ। ਡੀਸੀ ਸਾਹਿਬ ਦੀ ਮਤਲਬ ਮਨਜ਼ੂਰੀ ਲੈ ਕੇ ਸੰਦਾਂ ਦਿੱਤੀਆਂ ਉਹਨਾਂ ਨੇ ਇਹਨਾਂ ਨੂੰ, ਮਤਲਬ ਸਾਰਿਆਂ ਨੂੰ। ਤੇ ਉਸ ਤੋਂ ਬਾਅਦ ਅਕਾਲੀ ਸਰਕਾਰ ਦੇ ਵੇਲੇ ਜਿਹੜੇ ਆ ਇਹਨਾਂ ਨੇ ਨੀਹਾਂ ਭਰੀਆਂ ਹੈਗੀਆਂ। ਕਿਸੇ ਨੇ ਕੋਈ ਕਮਰਾ ਪਾਇਆ, ਇੱਕ ਇਹਨਾਂ ਨੇ ਕਮਰਾ ਪਾਇਆ ਸੀਗਾ, ਇੱਕ ਸੁਖਦੇਵ ਸਿੰਘ ਉਹਨੇ ਕਮਰਾ ਪਾਇਆ ਸੀਗਾ, ਦੋ ਤਿੰਨ ਕਮਰੇ ਪਏ ਸੀਗੇ। ਬਾਕੀ ਸਾਰਿਆਂ ਨੇ ਆਪਣੇ ਪਲਾਟ ਜਿਹੜੇ ਉਹ ਵਲੇ। ਤੇ ਜੋ ਕਾਂਗਰਸ ਸਰਕਾਰ ਆਈ ਆ, ਇਹਨਾਂ ਨੇ ਉੱਤੇ ਰੋਕ ਲਾਤੀ ਵੀ ਨਹੀਂ ਵਲਣ ਦੇਣੇ। ਚਲੋ ਇਹਨਾਂ ਕੋਰਟ ਦਾ ਰੁਖ ਕੀਤਾ ਵਾ ਤੇ ਕੋਰਟ ਦੇ ਵਿੱਚੋਂ ਸਟੇ ਮਿਲਿਆ ਸੀਗਾ ਤੇ ਸਟੇ ਜਿੰਨਾ ਚਿਰ ਤੇ ਚੱਲਦੇ ਰਹੇ ਆ, ਕਾਨੂੰਨ ਦੇ ਹਿਸਾਬ ਨਾਲ ਸਟੇ ਜਿਹੜਾ ਵਾ ਉਹ ਮਤਲਬ ਦਿਖਾ ਕੇ ਤੇ ਚੱਲਦਾ ਰਿਹਾ ਕੰਮ। ਹੁਣ ਇਹਨਾਂ ਨੇ ਨਾ ਕੋਈ ਸਟੇ ਵੇਖਿਆ, ਨਾ ਇਹਨਾਂ ਕਿਸੇ ਨੂੰ ਕੋਈ ਗੱਲ ਕੀਤੀ ਆ। ਇਹਨਾਂ ਨੇ ਆਣ ਕੇ ਤੇ ਉਹ ਆਪਣਾ ਜਿਹੜੇ ਪਲਾਟ ਆ ਵਾਤੇ ਆ ਉਹਦੀ।
ਕੌਣ ਲੋਕ ਨੇ ਜੋ ਢਾਹ ਰਹੇ ਨੇ?
ਇਹ ਮੌਜੂਦਾ ਸਰਪੰਚ ਆ ਜੀ ਮਨਦੀਪ ਸਿੰਘ। ਹਾਂਜੀ। ਤੇ
ਜਿਹੜਾ ਇਹਦਾ ਮਲਬਾ ਜੀ ਉਹ ਕਿੱਥੇ ਸੁੱਟਿਆ ਜਾ ਰਿਹਾ?
ਪਤਾ ਨਹੀਂ ਕਿੱਥੇ ਖੜਨ ਡਿਆ ਜੀ, ਟਰਾਲੀਆਂ ਭਰ ਭਰ ਕੇ ਤੇ ਬਾਹਰ ਖੜਨ ਡਿਆ। ਜਿਹੜੇ ਜਿਸ ਤਰ੍ਹਾਂ ਇੱਟਾਂ ਵਿੱਚ ਹੀ ਲਈ ਜਾਂਦੇ ਆ। ਅੱਗੇ ਇਹਨਾਂ ਨੇ ਜਿਹੜੇ ਮੜੀਆਂ ਬਣਾਈਆਂ ਉਹ ਪਲਾਟਾਂ ਦੇ ਵਿੱਚ ਹੀ ਕੁਝ ਜਗ੍ਹਾ 'ਚ।
ਇਸ ਸੰਬੰਧੀ ਕਿਸੇ ਅਧਿਕਾਰੀ ਦੇ ਨਾਲ ਗੱਲ ਕੀਤੀ ਹੈ ਜੀ?
ਅਸੀਂ ਐਸਐਚਓ ਸਾਹਿਬ ਆਏ ਸੀ, ਉਹਨਾਂ ਨਾਲ ਗੱਲ ਕੀਤੀ ਸੀ ਤੇ ਉਹ ਆਂਦੇ ਸਾਡੇ ਨਹੀਂ ਇਹ ਗੱਲ ਵਸ ਜੀ। ਉਹ ਮਤਲਬ ਅਸੀਂ ਤਾਂ ਆਏ ਆ ਵੀ ਝਗੜਾ ਨਾ ਹੋ ਜੇ। ਅਸੀਂ ਉਹਨਾਂ ਨੂੰ ਕਿਹਾ ਵੀ ਅੱਜ ਛੁੱਟੀ ਆ, ਕੱਲ੍ਹ ਵੀ ਛੁੱਟੀ ਆ, ਤੇ ਮਤਲਬ ਤੁਸੀਂ ਰੋਕ ਦਿਓ ਇਹਨਾਂ ਨੂੰ, ਅਸੀਂ ਵੀਡੀਓ ਸਾਹਿਬ ਕੋਲ ਚੱਲ ਜਾਂਗੇ ਤੇ ਜੋ ਵੀ ਫੈਸਲਾ ਹੋਊਗਾ ਦੋਵੇਂ ਤਰ੍ਹਾਂ ਚੱਲ ਜਾਣਗੀਆਂ, ਬਹਿ ਕੇ ਤੇ ਸੁਲਝਾਇਆ ਜਾਊਗਾ। ਤੇ ਇਹਨਾਂ ਨੇ ਨਹੀਂ ਕੋਈ ਗੱਲ, ਉਹ ਆਂਦੇ ਨਹੀਂ ਸਾਡੇ ਵੱਸ ਨਹੀਂ, ਅਸੀਂ ਡੱਕ ਨਹੀਂ ਸਕਦੇ ਇਹਨਾਂ ਨੂੰ। ਅਸੀਂ ਤੇ ਮੰਗ ਕਰਦੇ ਹਾਂ ਜੀ, ਜੋ ਗਰੀਬਾਂ ਨੂੰ ਦਿੱਤੇ ਸੀਗੇ ਅਸੀਂ ਕਿਹੜੇ ਚਲੋ ਸਾਰੇ ਪਿੰਡ ਦੀ ਪੰਚਾਇਤ ਦੀ ਪੈਲੀ ਸੀ ਤੇ ਮਨਜ਼ੂਰੀ ਲੈ ਕੇ ਦਿੱਤੇ ਆ, ਕੋਈ ਧੱਕਾ ਨਹੀਂ ਗਾ, ਕੋਈ ਗੱਲ ਨਹੀਂ। ਹਾਂਜੀ, ਤੇ ਜੇ ਗਰੀਬਾਂ ਨੂੰ ਦਿੱਤੇ ਗਏ ਤੇ ਉਹਨਾਂ ਨੂੰ ਦਿੱਤੇ ਰਹਿਣ ਦਿੰਦੇ। ਜੇ ਕੋਈ ਇਹਨਾਂ ਨੇ ਗਰਾਊਂਡ ਵਗੈਰਾ ਬਣਾਉਣੀ, ਕੁਛ ਬਣਾਉਣਾ, ਇਹ ਹੋਰ ਜਗ੍ਹਾ 'ਚ ਵੀ ਬਣਾ ਸਕਦੇ ਸੀਗੇ। ਤੇ ਚਲੋ ਜੇ ਦਿੱਤੇ ਸੀ, ਇਹਨਾਂ ਨੇ ਕਾਹਨੂੰ ਧੱਕਾ ਕਰਨਾ ਸੀ ਇਹ ਚੀਜ਼ ਦਾ ਜੀ। ਹਾਂਜੀ।
ਇਹ ਜੀ ਇਹ ਜਦੋਂ ਅਕਾਲੀ ਸਰਕਾਰ ਸੀ ਉਦੋਂ ਇਹ ਪਲਾਟ ਦਿੱਤੇ ਸੀਗੇ, ਇਹ 51 ਬੰਦਿਆਂ ਨੂੰ ਦਿੱਤੇ ਸੀ। ਉਸ ਤੋਂ ਬਾਅਦ ਮੁੜ ਕੇ ਕਾਂਗਰਸ ਸਰਕਾਰ ਆ ਗਈ ਜੀ, ਇਹਨਾਂ ਫਿਰ ਨਹੀਂ ਵਲਣ ਦਿੱਤੇ। ਕੋਠੇ ਦੋ ਕਮਰੇ ਪਏ ਸੀਗੇ, ਕੋ ਨੀਹਾਂ ਵਲੀਆਂ ਸੀਗੀਆਂ, ਉਹ ਸਾਰਾ ਅੱਜ ਇਹਨਾਂ ਢਾਹ ਢੇਰੀ ਕਰਤਾ। ਵੀ ਤੂੜੀ ਵੀ ਪਾਈ ਜਾ ਕੇ ਤੁਸੀਂ ਵੇਖ ਸਕਦੇ ਜੋ, ਐ ਬਿਲਕੁਲ ਤਿੰਨ ਤਿੰਨ ਜੇਸੀਬੀ ਡਈਆਂ ਹੋਣੀਆਂ।
ਕਿੰਨੇ ਡਾਈਆਂ?
ਇਹ ਜੀ ਸਰਪੰਚ ਮਨਮੀਤ ਸਿੰਘ ਨੇ, ਮਨਦੀਪ ਸਿੰਘ ਸਰਪੰਚ ਨੇ ਡਾਈਆਂ ਜੀ।
ਤੇ ਕੀ ਤੁਸੀਂ ਮੰਗ ਕਰਦੇ ਸਰਕਾਰ ਤੋਂ?
ਅਸੀਂ ਤਾਂ ਮੰਗ ਕਰਦੇ ਹਾਂ ਜੀ ਜੋ ਸਾਡੇ ਹੱਕ ਬਣਦਾ ਉਹ ਦੇ ਦੇਣ। ਡੀਸੀ ਸਾਹਿਬ ਨੇ ਮਾਰਕ ਕਰਕੇ ਦਿੱਤੀ ਹੈ।
ਤੇ ਜੇ ਮੰਨ ਲਓ ਤੁਹਾਡਾ ਨਹੀਂ ਸੁਣਵਾਈ ਹੁੰਦੀ ਤੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਰੋਗੇ?
ਆਉਣ ਵਾਲੇ ਦਿਨਾਂ 'ਚ ਤੇ ਫਿਰ ਮਹਾਰਾਜ ਵੇਖੇ, ਹਾਂ, ਰੋਸ ਤੇ ਕਰਾਂਗੇ।
ਮੇਰਾ ਸਰ ਮਨਦੀਪ ਸਿੰਘ ਜੇ ਸਰਪੰਚ, ਮੈਂ ਪੁਰਾਣੇ ਤੰਦੇਲ ਤੋਂ ਆ ਔਰ ਨਾਲ ਮੈਂ ਹਲਕਾ ਵਾਈਸ ਕੋਆਰਡੀਨੇਟਰ ਆ ਨਸ਼ਾ ਮੁਕਤੀ ਮੋਰਚੇ ਦਾ। ਤੇ ਬਾਕੀ ਇਹ ਹੈ ਕਿ ਚਲੋ ਪਹਿਲਾਂ ਤਾਂ ਵੀਡੀਓ ਵੇਖ ਰਹੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਪੱਤਰਕਾਰ ਭਰਾਵਾਂ ਦਾ ਬੜਾ ਧੰਨਵਾਦ ਜੀ, ਜਿਹੜਾ ਸਾਡੀ ਬਣ ਰਹੀ ਗਰਾਊਂਡ ਨੂੰ ਇਹ ਕਵਰ ਕਰਨ ਆਏ ਨੇ ਤੇ ਜੀ ਆਇਆਂ ਨੂੰ। ਤੇ ਬਾਕੀ ਦੱਸੋ ਜੀ ਆਪਣਾ ਸਵਾਲ ਤੁਹਾਡਾ।
ਉਹਨਾਂ ਨੇ
ਮਾਮਲਾ ਸਰ ਇਹ ਹੈਗਾ ਜੇ ਵੇਖੋ, ਇਹ ਨਾ 2016 ਦੇ ਲਗਭਗ ਨਾ ਇਹ ਅਕਾਲੀ ਦਲ ਸਰਕਾਰ ਵੱਲੋਂ ਆਪਣੇ ਚਹੇਤਿਆਂ ਨੂੰ ਨਾ ਇੱਕ ਟੈਂਪਰੇਰੀ ਤੌਰ ਤੇ ਲਾ ਲਓ ਜਾਂ ਜਿੱਦਾਂ ਲਾ ਲਓ, ਇਹ ਨਾ ਉਹਨਾਂ ਨੂੰ ਮਤਲਬ ਪਲਾਟ ਦਿੱਤੇ ਗਏ ਸੀ 4-4 ਮਰਲੇ ਦੇ, ਜੋ ਕਿ ਉਹਨਾਂ ਵਿਚਾਰਿਆਂ ਨੂੰ ਉਹਨਾਂ ਨੂੰ ਬੁਲਾਏ ਨਹੀਂ ਗਏ ਉਸ ਸਮੇਂ ਤੋਂ, ਠੀਕ ਹੈ ਜੀ। ਤੇ ਉਹ ਬੁਲਾਉਣ ਨਾ ਹੋਣ ਕਾਰਨ 10 ਸਾਲ ਤੋਂ ਇੱਥੇ ਤੇ ਭਾਜੀ ਇੱਕ ਨਾ ਜੰਗਲ ਬਣਿਆ ਪਿਆ ਸੀ ਤੇ ਪਨਾਮਾ ਵਾਲਾ ਇੱਕ ਹਿਸਾਬ ਦਾ। ਇੱਥੇ ਆ ਹੁਣ ਅਸੀਂ ਆਪਣੀ ਪੰਚਾਇਤ ਪੱਧਰ ਤੇ ਅਸੀਂ Punjab ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਵੀ ਇੱਕ ਗਰਾਊਂਡ ਦਿੱਤੀ ਆ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਤੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ ਵਾ। ਇੱਥੇ ਤੇ ਸਰ ਜਦੋਂ ਅਸੀਂ ਸਵੇਰੇ ਲੱਗੇ ਹਾਂ ਨਾ ਸਫਾਈ ਕਰਨ, ਪਤਾ ਨਹੀਂ ਕਿੰਨੀਆਂ ਅਣਗਿਣਤ ਸਰਿੰਜਾਂ ਸਰੁੰਜਾਂ ਵਗੈਰਾ ਕੀ ਕੁਛ ਨਿਕਲਿਆ। ਇਹ ਤੇ ਇੱਕ ਨਾ ਨਸ਼ੇ ਦਾ ਅੱਡਾ ਬਣਿਆ ਪਿਆ ਸੀ, ਜੋ ਅਸੀਂ ਤੁਸੀਂ ਵੇਖ ਲਓ ਜੀ ਆ ਬਰਾਬਰ ਕਰਤਾ ਵਾ। ਇਹਦੇ ਵਿੱਚ ਅਸੀਂ ਹੁਣ ਗਰਾਊਂਡ ਬਣਾ ਰਹੇ ਹਾਂ ਪਿੰਡ ਦੀ। ਸਾਡੇ ਪਿੰਡ ਦੀ ਬਹੁਤ ਵੱਡੀ ਤਰਾਸਦੀ ਆ ਬਹੁਤ ਸਾਲਾਂ ਤੋਂ ਕਿ ਜੋ ਪਹਿਲੇ ਸਮਿਆਂ ਤੋਂ ਜਿਹੜਾ ਕੰਮ ਹੋਣਾ ਚਾਹੀਦਾ ਸੀ ਉਹ ਅੱਜ ਦਾਸ ਦੇ ਹਿੱਸੇ ਆਇਆ ਵਾ। ਤੇ ਮੈਨੂੰ ਕੀ ਮੇਰੇ ਨਾਲ ਜਿੰਨੇ ਵੀ ਮੇਰੇ ਪਿੰਡ ਵਾਸੀ ਨੇ ਇਸ ਚੀਜ਼ ਤੋਂ ਬਹੁਤ ਖੁਸ਼ ਨੇ। ਸਾਡੇ ਨੌਜਵਾਨ ਪੀੜ੍ਹੀ ਆ ਜਿਹੜੀ ਅੱਜ ਆਪਣਾ ਜਿੱਦਾਂ Punjab ਸਰਕਾਰ ਜਿਹੜੀ ਆਪਣੀ ਨਸ਼ਿਆਂ ਦੇ ਉੱਪਰ ਜੋ ਕੰਮ ਕਰ ਰਹੀ ਆ, ਤੇ ਉਹਦੇ ਬਤੌਰ ਵੀ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਆ ਨਸ਼ਿਆਂ ਤੋਂ ਪਰੇ ਹੋਣਗੇ, ਗਰਾਊਂਡ ਦੇ ਵਿੱਚ ਆਉਣਗੇ, ਠੀਕ ਹੈ ਜੀ। ਇਹਦੇ ਨਾਲ ਨਾਲ ਨੌਜਵਾਨਾਂ ਦੇ ਨਾਲ ਨਾਲ ਬੱਚੇ ਆ, ਜਿੱਦਾਂ ਬਜ਼ੁਰਗ ਨੇ ਜ਼ਿਆਦੀ ਉਮਰ ਦੇ, ਉਹ ਸੈਰ ਸਪਾਟਾ ਕਰਨਗੇ। ਜਿੱਦਾਂ ਦਾ ਮਾਹੌਲ ਆ ਕਿ ਸੜਕਾਂ ਤੇ ਵੀ ਸੈਰ ਕਰਨਾ ਜਿਹੜਾ ਸਹੀ ਨਹੀਂ ਹੈਗਾ। ਇਸ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਜਿਹੜਾ ਵਾ ਪਿੰਡ ਨੂੰ ਇੱਕ ਗਰਾਊਂਡ ਬਣਾ ਕੇ ਵਧੀਆ ਦੇ ਰਹੇ ਹਾਂ। ਤੇ ਇੱਥੇ ਨਾਲ ਦੀ ਨਾਲ ਅਸੀਂ
ਪਰ ਤੁਹਾਡੇ ਪਿੰਡ ਦੇ ਹੀ ਕੁਝ ਐਸੀ ਭਾਈਚਾਰੇ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ।
ਵੇਖੋ ਸਰ, ਧੱਕਾ ਕੋਈ ਨਹੀਂ ਹੈਗਾ ਜੇ। ਪਹਿਲੀ ਗੱਲ ਤਾਂ ਤੁਸੀਂ ਮੈਂ ਤੁਹਾਨੂੰ ਇਹੋ ਕਹੂੰਗਾ ਕਿ ਜਿਹੜੇ ਤੁਹਾਨੂੰ ਕਹਿ ਰਹੇ ਨੇ ਧੱਕਾ ਕੀਤਾ ਜਾ ਰਿਹਾ, ਉਹਨਾਂ ਦੇ ਤੁਸੀਂ ਘਰ ਵੇਖੋ ਜਾ ਕੇ, ਕੋਠੀਆਂ ਬਣੀਆਂ ਹੋ ਗਈਆਂ ਜੀ।
ਜਿਹੜੇ ਪਲਾਟ ਆ ਨਾ, ਸਾਰੇ ਪਲਾਟ ਉਸ ਬੰਦੇ ਨੂੰ ਦਿੱਤੇ ਜਾਂਦੇ ਆ ਸਰਕਾਰ ਵੱਲੋਂ ਜਿਹਦੇ ਕੋਲ ਰਹਿਣ ਬਸੇਰਾ ਨਹੀਂ ਹੈਗਾ, ਜਿਹਦੇ ਕੋਲ ਜਗ੍ਹਾ ਨਹੀਂ ਹੈਗੀ ਰਹਿਣ ਵਾਸਤੇ। ਇੱਥੇ ਤੇ ਮੰਨ ਲਓ ਕੋਠੀਆਂ ਪਈਆਂ ਨੇ ਤੇ ਇੱਕ ਪਲਾਟਾਂ ਦੇ ਮਾਲਕ, ਪਰ ਮਾਲਕ ਕਾਹਦੇ ਉਹ ਵਿਚਾਰੇ, ਉਹਨਾਂ ਨੂੰ ਤੇ ਮੇਰੇ ਹਿਸਾਬ ਨਾਲ ਇਹਨਾਂ ਨੇ ਮੂਰਖ ਹੀ ਬਣਾਇਆ ਸੀ 10 ਸਾਲਾਂ ਤੋਂ। ਠੀਕ ਹੈ ਜੀ। ਬਾਕੀ ਚਲੋ Punjab ਸਰਕਾਰ ਦੀ ਜੇ ਕੋਈ ਆਊਗੀ ਪਾਲਿਸੀ ਆਪਣੀ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ, ਤੇ ਆਪਾਂ ਜ਼ਰੂਰ ਜਿਹੜਾ ਬਿਨਾਂ ਆਪਾਂ ਪੱਖਪਾਤ ਤੋਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੇ ਸਾਡੀ ਸਰਕਾਰ ਦੀ ਕੋਈ ਪਲਾਟਾਂ ਦੀ ਪਾਲਿਸੀ ਆਵੇਗੀ ਤੇ ਅਸੀਂ ਜ਼ਰੂਰ ਪੱਖਪਾਤ ਤੋਂ, ਪਾਰਟੀਬਾਜ਼ੀ ਤੋਂ ਉੱਠ ਕੇ ਉੱਪਰ ਜਿਹੜਾ ਵਾ ਕਿ ਉਹ ਅਸੀਂ ਜਿੰਨਾ ਜ਼ਰੂਰਤਮੰਦ ਪਰਿਵਾਰ ਨੇ, ਜਿਨ੍ਹਾਂ ਦਾ ਹੱਕ ਬਣਦਾ ਵਾ, ਉਹ ਭਾਵੇਂ ਕਿਸੇ ਵੀ ਪਾਰਟੀ ਨਾਲ ਰਿਲੇਟਡ ਹੋਵੇ, ਉਹ ਭਾਵੇਂ ਕਾਂਗਰਸ ਨਾਲ ਹੋਵੇ, ਭਾਵੇਂ ਅਕਾਲੀ ਦਲ ਨਾਲ ਹੋਵੇ, ਭਾਵੇਂ ਬੀਜੇਪੀ ਨਾਲ ਹੋਵੇ, ਅਸੀਂ ਪਿੰਡ ਦੇ ਇੱਕ ਮੋਹਤਬਾਰ ਹੋਣ ਦੇ ਨਾਤੇ ਨਿਰਪੱਖ ਜਿਹੜਾ ਵਾ ਉਹ ਸਾਰਿਆਂ ਦਾ ਜਿਨ੍ਹਾਂ ਦਾ ਹੱਕ ਬਣਦਾ, ਜਿਹਨੂੰ ਲੋੜ ਮੁਤਾਬਕ ਉਹਨੂੰ ਦੇਵਾਂਗੇ ਜੇ ਸਾਡੀ ਸਰਕਾਰ ਦੀ ਕੋਈ ਪਾਲਿਸੀ ਆਉਂਦੀ ਹੈ।
ਕੋਰਟ ਕੇਸ ਚੱਲਦਾ ਪਿਆ ਕਿ ਪਲਾਟ ਦਾ ਕੋਈ
ਹਾਂਜੀ
ਇਹਨਾਂ ਦਾ ਕੋਰਟ ਕੇਸ ਵੀ ਚੱਲਦਾ ਜੀ?
ਚੱਲਦਾ ਪਿਆ ਸੀ ਪਹਿਲਾਂ ਜੀ?
ਸਰ, ਕੋਰਟ ਕੇਸ ਜਿਹੜੇ ਚੱਲੇ ਸੀ ਉਹ ਡਿਸਮਿਸ ਹੋ ਗਏ ਜੀ ਸਾਰੇ। ਹਾਂਜੀ। ਬਾਕੀ ਇਹ ਜਿਹੜੀ ਜ਼ਮੀਨ ਹੈ ਨਾ ਸਰ, ਇਹ ਨਾ ਤੇ ਕਿਸੇ ਦੇ ਨਾਂ ਤੇ ਕੋਈ ਵੀ ਇੰਤਕਾਲ ਵਗੈਰਾ ਜਾਂ ਕੁਛ ਨਹੀਂ। ਅੱਜ ਵੀ ਜਿਹੜੀ ਆਪਣੀ ਜਮ੍ਹਾਂਬੰਦੀ ਆ ਨਾ, ਉਹਦੇ ਤੇ ਵੀ ਸਾਡੀ ਇਹ ਪੰਚਾਇਤ ਦੇ ਅੰਡਰ 'ਚ ਆ, ਤੇ ਪੰਚਾਇਤ ਦੇ ਅੰਡਰ ਹੋਣ ਕਾਰਨ ਹੀ ਅਸੀਂ ਪੰਚਾਇਤ ਪੱਧਰ ਤੇ ਜਿਹੜੀ ਆ ਆਪਣੀ ਪਿੰਡ ਦੇ ਨੌਜਵਾਨਾਂ ਨੂੰ ਗਰਾਊਂਡ ਬਣਾ ਕੇ ਦੇਣ ਡਏ ਆ।
ਸਰਕਾਰ ਕਹਿੰਦੀ ਜੇ ਰੁੱਖ ਲਗਾਓ ਤੇ ਤੁਹਾਡੇ ਵੱਲੋਂ ਰੁੱਖ ਵੱਡੇ ਪੁੱਟੇ ਜਾਣੇ ਨੇ, ਕੀ ਕਹਿਣਾ?
ਨਹੀਂ, ਰੁੱਖ ਸਰ ਉਹ ਵੇਖੋ ਅਸੀਂ ਲਵਾ ਲੈਣਾ ਵਾ, ਉਹ ਅਸੀਂ ਫੇਰ ਖੱਡਾ ਮਰਾ ਕੇ ਰੁੱਖ ਲਵਾ ਲੈਣਾ ਵਾ। ਇਹ ਰੁੱਖਾਂ ਨੂੰ ਤੇ ਬਹੁਤ ਮਹੱਤਵ ਨੇ। ਹੋਰ ਗੱਲ ਸੁਣੋ, ਤੁਸੀਂ ਅੱਜ ਆਏ ਜੇ ਤੁਹਾਡਾ ਜੀ ਆਇਆਂ ਨੂੰ, ਤੁਸੀਂ ਹਫ਼ਤੇ ਬਾਅਦ ਫੇਰ ਆਇਓ, ਇਹਦੇ ਵਿੱਚ ਤੁਹਾਨੂੰ ਜ਼ਿਆਦਾ ਨਹੀਂ ਤਾਂ ਘੱਟੋ ਘੱਟ 150 ਬੂਟਾ ਆਲੇ ਦੁਆਲੇ ਲੱਗਾ ਮਿਲੂਗਾ ਤੁਹਾਨੂੰ।
ਜਿੱਦਾਂ
ਨਹੀਂ, ਲੱਕ ਚੋਂ ਵੇਖੋ ਪਤਾ ਕੀ ਚੱਕਰ ਹੈ ਸਰ, ਟਾਹਲੀ ਦੇ ਤੁਸੀਂ ਵੀ ਸਿਆਣੇ ਜੇ, ਜੜ੍ਹਾਂ ਬੜੀ ਦੂਰ ਤੱਕ ਹੁੰਦੀਆਂ। ਚਲੋ ਕੀਤੀ ਤੇ ਹੈਗੀ ਕੋਸ਼ਿਸ਼ ਪੁੱਟ ਕੇ ਕਰਨ ਦੀ, ਪਰ ਨਹੀਂ ਉਹ ਸਾਡਾ ਸੂਤ ਨਹੀਂ ਆਇਆ। ਰੁੱਖਾਂ ਨੂੰ ਤੇ ਅਸੀਂ ਆਪ ਦੇਣ ਡਏ ਆ ਕਿ ਅਸੀਂ ਰੁੱਖ ਨੂੰ ਤੇ ਪਾਣੀ ਨੂੰ, ਵਾਤਾਵਰਨ ਤੋਂ ਤੇ ਭਾਜੀ ਮੈਂ ਆਪ ਬੜਾ ਇਸ ਚੀਜ਼ ਦਾ ਹੈਗਾ ਵਾਂ।
ਜਿਹੜਾ ਮਸਲਾ ਤੰਦੇਲ ਦਾ ਹੈਗਾ ਵਾ, ਇਹ ਅੱਜ ਸਾਡੇ ਕੋਲ ਜਿਹੜੇ ਆ ਮਤਲਬ ਪੰਜ ਪੰਜ ਪਲਾਟਾਂ ਵਾਲੇ ਬੰਦੇ ਜਿਹੜੇ ਸਾਡੇ ਕੋਲ ਅੱਜ ਇੱਥੇ ਆਏ ਆ, ਉਹਨਾਂ ਆ ਕੇ ਦੱਸਿਆ ਕਿ ਸਾਡੇ ਉੱਥੇ ਜਿਹੜੇ ਸੀ ਸਾਨੂੰ ਪੰਜ ਪੰਜ ਮਰਲੇ ਦੇ ਪਲਾਟ ਕੱਟੇ ਗਏ ਸੀ, ਸਾਨੂੰ ਸੰਦਾਂ ਜਾਰੀ ਕੀਤੀਆਂ ਗਈਆਂ 2016 ਦੇ ਵਿੱਚ, ਅਤੇ ਉਹਨਾਂ ਦਾ ਕਹਿਣਾ ਕਿ ਅਸੀਂ ਬਣਾਈਆਂ, ਪਰ ਉਹਦੇ ਵਿੱਚ ਅਸੀਂ ਮੌਕਾ ਹੁਣ ਜਾ ਕੇ ਵੇਖਾਂਗੇ ਪਹਿਲਾਂ ਉਹਨਾਂ ਕੀ ਬਣਾਇਆ ਸੀ। ਅਜੇ ਤੱਕ ਮੌਕਾ ਨਹੀਂ ਅਸੀਂ ਵੇਖਿਆ। ਅੱਜ ਹੀ ਸਾਨੂੰ ਸਵੇਰੇ ਦੱਸਿਆ ਆ, 12 ਵਜੇ ਆਏ ਸੀ। ਹੁਣ ਜੇ ਅਸੀਂ ਚੱਲੇ ਹਾਂ ਨਾਲ ਜੇਈ ਲੈ ਕੇ ਪੰਚਾਇਤ ਅਫਸਰ ਲੈ ਕੇ ਜਾਵਾਂਗੇ, ਮੌਕਾ ਵੇਖਾਂ ਕੀ ਕੀਤਾ।
ਸਰ ਜੀ, ਹੁੰਦਾ ਕੀ ਹੈ ਜੀ ਜਦੋਂ ਸੰਦ ਮਿਲ ਜਾਂਦੀ ਹੈ ਉਸ ਤੋਂ ਬਾਅਦ?
ਸੰਦ ਦੇ ਵਿੱਚ ਉਹਨਾਂ ਲਿਖਿਆ ਵਾ ਕਿ 2 ਸਾਲ ਤੱਕ ਆਪਣਾ ਜਿਹੜਾ ਵਾ ਕਿ ਉੱਥੇ ਬਣਾ ਸਕਦੇ ਸੀ। ਉਹਨਾਂ ਨਹੀਂ ਕਿਸੇ ਨੇ, ਉਹ ਕਹਿੰਦੇ ਕਿ ਨਹੀਂ ਬਣਾਇਆ, ਕਿ ਜਗ੍ਹਾ ਵਿਹਲੀ ਪਈ ਸੀ।
ਪਰ ਉਹਨਾਂ ਦਾ ਕਈਆਂ ਦਾ ਕਹਿਣਾ ਕਿ ਜਿੱਥੇ ਸਾਡੀ ਤੂੜੀ ਸੀਗੀ, ਕਮਰੇ ਬਣਾਏ ਸੀ ਉਹਨਾਂ ਨੇ।
ਉਦੋਂ ਅਸੀਂ ਜਾ ਕੇ ਮੌਕਾ ਵੇਖਾਂਗੇ ਕਿ ਮੰਨ ਲਓ ਉੱਥੇ ਕੀ ਕੀ ਹੈਗਾ ਸੀ।
ਤੇ ਜੇ ਇਸ ਦੇ ਵਿੱਚ ਕੁਝ ਨਿਕਲਦੀ ਹੈ ਕੋਈ ਗੱਲਬਾਤ ਇਹੋ ਜਿਹੀ, ਤਾਂ ਕਿਸ ਤਰ੍ਹਾਂ ਦੇ ਐਕਸ਼ਨ ਹੁੰਦੇ ਨੇ?
ਜੋ ਹੋਊਗਾ ਉਹਦੇ ਜੇ ਉਹਨਾਂ ਦੀਆਂ ਸੰਦ ਬਣਦਾ ਵਾ ਜੇ ਪਲਾਟ ਤੋਂ ਉਹਨਾਂ ਨੂੰ ਜੋ ਸਰਕਾਰ ਨੇ ਦਿੱਤੇ ਆ ਤੇ ਉਹਨਾਂ ਨੂੰ ਮਿਲਣਗੇ।
ਸਰ, ਛੁੱਟੀ ਵਾਲੇ ਦਿਨ ਉੱਥੇ ਜੇਸੀਬੀ ਲਗਾ ਕੇ ਉਹਨਾਂ ਦਾ ਮਲਬਾ ਗਾਇਬ ਕੀਤਾ ਗਿਆ।
ਉਹਦੇ ਛੁੱਟੀ ਦਾ ਮੈਨੂੰ ਕੋਈ ਰਿਪੋਰਟ ਨਹੀਂ ਆਈ।
ਤੇ ਅਸੀਂ ਤੁਹਾਨੂੰ ਫੋਨ ਕੀਤਾ ਸੀ।
ਨਹੀਂ, ਤੁਸੀਂ ਮੈਨੂੰ ਫੋਨ ਕੀਤਾ, ਮੈंने ਇਸ ਮਸਲੇ 'ਚ ਕੀਤਾ ਕਿ ਉੱਥੇ ਜਿਹੜੀਆਂ ਕੱਟੀਆਂ ਮੈਨੂੰ ਕੋਈ ਨਹੀਂ ਇਹਦੇ ਬਾਰੇ ਪਤਾ ਕਿ ਨਾ ਮੈਨੂੰ ਉਹਨਾਂ ਦੱਸਿਆ ਕਿਸੇ ਨੇ।
ਤੇ ਜਿਹੜੀ ਮਸ਼ੀਨਰੀ ਉਹ ਪੰਚਾਇਤ ਨੇ ਆਪਣੇ ਤੌਰ ਤੇ ਲਾਈ ਸੀ ਜਾਂ ਬਲਾਕ ਵੱਲੋਂ ਮੁਹੱਈਆ ਕਰਾਈ ਗਈ?
ਨਹੀਂ, ਉਹਨਾਂ ਨੇ ਆਪਦੇ ਵੱਲੋਂ ਪੰਚਾਇਤ ਦੀ ਜਿਹੜੀ ਆ ਪੰਚਾਇਤ ਨੇ ਆਪਦੇ ਵੱਲੋਂ ਕੀਤਾ, ਜੋ ਬਲਾਕ ਵੱਲੋਂ ਨਹੀਂ ਕੋਈ।
ਤੇ ਜੇ ਇਸ ਤਰ੍ਹਾਂ ਦਾ ਕੋਈ ਜੇ ਪੰਚਾਇਤ ਵਿੱਚ ਕਸੂਰਵਾਰ ਨਿਕਲਦੀ ਹੈ ਤੇ ਕਿਸ ਤਰ੍ਹਾਂ ਦੇ ਐਕਸ਼ਨ ਹੋਣਗੇ ਜੀ?
ਉਹ ਜੋ ਵੀ ਉਹਨਾਂ ਦੇ ਪੰਚਾਇਤ ਦਾ ਹੋਊਗਾ ਉਹ ਤੇ ਸਾਡੇ ਤੋਂ ਜੋ ਲਿਖਤ ਹੋਊਗਾ ਫਿਰ ਉਹਦੇ ਮੁਤਾਬਕ ਹੀ।
ਉਹਨਾਂ ਦਾ ਕਹਿਣਾ ਸੀ ਵੀ ਅਸੀਂ ਦਰਖਾਸਤਾਂ ਵੀ ਦਿੱਤੀਆਂ ਜੀ ਲਿਖਤੀ ਤੁਹਾਨੂੰ।
ਮੇਲ ਕੀਤੀਆਂ?
ਪੰਚਾਇਤ ਨੇ?
ਹਾਂਜੀ, ਨਹੀਂ, ਪੰਚਾਇਤ ਨੇ ਨਹੀਂ, ਪੀੜਤ ਪਰਿਵਾਰਾਂ ਨੇ।
ਨਹੀਂ। ਨਹੀਂ, ਸਾਡੇ ਤੋਂ ਤਾਂ ਆਈ ਨਹੀਂ, ਸਾਨੂੰ ਤਾਂ ਅੱਜ ਸੰਦਾਂ ਵਿਖਾ ਕੇ ਗਏ ਆ।
ਉਹ ਕਹਿੰਦੇ ਮਾਨਯੋਗ ਮੁੱਖ ਮੰਤਰੀ ਨੂੰ ਸੰਬੰਧਿਤ ਬੀਡੀਪੀਓ ਦਫ਼ਤਰ।
ਮਤਲਬ ਉਹਨਾਂ ਨੂੰ ਕੱਲਿਆਂਗੇ, ਸਾਨੂੰ ਨਹੀਂ, ਸਾਡੇ ਤੋਂ ਤਾਂ ਆਈ ਨਹੀਂ ਅਜੇ। ਮੈਂ ਉਹਨਾਂ ਨੂੰ ਕਿਹਾ ਮੈਨੂੰ ਲਿਖਤੀ ਦੇ ਜਾਓ ਅੱਜ, ਉਹ ਕਹਿੰਦੇ ਤੁਹਾਨੂੰ ਦੇ ਕੇ ਜਾਵਾਂਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.